ਮਿਟ ਗਈ ਇਹ ধারণা ਅੰਧਾ ਮੰਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ ਤੰ ਦੇ ਚੋਂ ਸਾਰੀ ਬੁਰੀ ਕਰਤ ਨਿਕਲ ਗਈ ਐਸਾ ਕਿਉਂ ਸੁਣੀ ਹੈ ਸੁਣੀ ਹੈ ਦੁਖ ਪਾਪ ਦਾ ਸੁਣਨ ਕਰਕੇ ਪਰਮਾਤਮਾ ਦਾ ਨਾਮ ਸੁਣਨ ਕਰਕੇ ਤਰਕ ਖੜੀ ਹੋਵੇਗੀ ਬੜਾ ਕੀਰਤਨ ਸੁਣਿਆ ਬੜੀ ਕਥਾ ਸੁਣੀ ਹੈ ਬੜੀ ਬਾਣੀ ਸੁਣੀ ਹੈ ना पाप मिटिया पाप नहीं मिटे क्योंकि दुख ही हा तो दुख पैदा हो रहा है पाप तो दुख का बीज पाप है और दुख फल है सुख फल है अगर दुख सुख फल है तो फिर जरूर इसका कोई बीज है बिना बीज तो फल कित दुख सुख फल है कर्म बीज है ਇੱਕ ਬੀਜ ਮਨੁੱਖ ਜ਼ਮੀਨ ਵਿੱਚ ਬੋਂਦਾ ਹੈ ਧਰਤੀ ਵਿੱਚ ਬੋਂਦਾ ਹੈ ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਹੈ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਉਹਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾ ਉਹ ਦੂਜਾ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਵੀ ਜੇ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਦੇ ਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧੰਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਾ ਜ਼ਿਕਰ ਕੀਤਾ ਹੈ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵਖਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਿਸ ਉਹਨਾਂ ਦਾ ਵੱਡਾ ਸ਼ਹਿਜ਼ਾਦਾ ਪ੍ਰਿਥੀਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ ਹੈ। ਫਿਰ ਬਾਅਦ ਵਿੱਚ ਆਪਣੇ ਛੋਟੇ ਬਰਾਦਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ ਹੈ। ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ, ਮੀਣਾ ਹੋਇਆ ਪ੍ਰਥੀਆ ਕਰ ਕਰ ਢੇਡਕ ਬਰਲ ਚਲਾਇਆ। ਔਰ ਜਦ बार-बार ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ। ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੂਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਡੇਰੇ ਤੁਮ ਹੋ ਤਿੰਸਿਉ ਝਗਰਤ ਬਾਪ ਗੁਰੂ ਰਾਮਦਾਸ ਇਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਵਿੱਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੋਂਦਾ ਤੇ ਗੁਰਗੱਦੀ ਤੇ ਗੁਰਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਉਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਜੇ ਵੀ ਮੈਂ ਅਰਸ਼ ਕਰਦੇ ਪ੍ਰਹਲਾਦ ਧਾਰਮਕ ਹੈ ਰੱਬੀ ਰਸਨਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂਪ ਪ੍ਰਹਲਾਦ ਜਪਿਓ ਹਰ ਜੈਸੇ ਏ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਿਲਾਦ ਨੇ ਜਪਿਆ ਧਰੋਣੇ ਜਪਿਆ ਕਮਾਲ ਇਸ ਬੱਚੇ ਤੋਂ ਪ੍ਰੇਰਣਾ ਲਈ ਹੈ ਔਰ 5 ਸਾਲ ਦੇ ਬੱਚੇ ਕਬੀਰ ਕਹਿੰਦੇ ਇੰਜ ਜਪ ਜਿਵੇਂ ਧਰੋਣੇ ਜਪਿਆ ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਇਹ ਜੋ ਰੱਬੇ ਰਸ ਮੇਰੇ ਕੋਲੇ ਮੇਰੇ ਪਿਓ ਕੋਲ ਵੀ ਹੋਵੇ ਤੋ ਪਿਓ ਕੋਲ ਨਹੀਂ ਸੀ ਪਿਓ ਹਰਨਾਕ ਅਸੁਦਸ਼ਟ ਪੁੱਤਰ ਵਕਤ ਦਾ ਸੱਜਣ ਭਗਤ ਪਿਤਾ ਦੁਸ਼ਟ ਲੇਕਿਨ ਪੁੱਤਰ ਭਗਤ ਹੈ ਇਹ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ ਪ੍ਰੇਰਨਾ ਦਿੱਤੀ ਜਾ ਸਕਦੀ ਅਗਰ ਵੰਡੀ ਵੀ ਜਾ ਸਕਦੀ ਤੋ ਦੁਨੀਆਂ 'ਚ ਇੱਕੋ ਹੀ ਅਵਤਾਰ ਦੀ ਲੋੜ ਸੀ ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ ਤੇ ਮੈਂ ਇਹ ਕਰ ਦਿੰਦਾ ਇੱਕ ਕੋਈ ਅਵਤਾਰ ਨੇ ਜਗਤ ਦੀ ਝੋਲੀ 'ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ 'ਚ ਪਾ ਦਿੰਦੇ ਨਹੀਂ ਇਸ ਵਾਸਤੇ ਇੱਕ ਆਲਮ ਕਹਿੰਦਾ ਹੈ ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ نسل ਆਦਮ ਕੀ ਇਹ ਸਭ ਤਸلیم ਲੈ ਕੇ ਨ ਆਦਮੀ ਅੱਬ ਤੱਕ ਭਟਕਦਾ ਹੈ ਹਜ਼ਾਰਾਂ ਅਵਤਾਰ ਆ ਚੁੱਕੇ ਨੇ ਲੇਕਿਨ ਮਨੁੱਖ ਤੇ ਅਜ ਵੀ ਭਟਕ ਰਿਹਾ ਹੈ ਬੰਦੇ ਦੇ ਪੱਲੇ ਤੇ ਅਜ ਵੀ ਧਰਮ ਕੋਈ ਨਹੀਂ ਆਪ ਦੀ ਗਿਆਤ ਲਈ ਅਰਜ਼ ਕਰਾਂ ਵਾਕਈ ਜਿਨ੍ਹਾਂ ਕੋਲ ਰੱਬੀ ਰਸ ਹੈ ਉਹ ਸੈਕੜਿਆਂ ਚ ਇੱਕ ਦੋ ਨਹੀਂ ਹਜ਼ਾਰਾਂ ਚ ਇੱਕ ਦੋ ਨਹੀਂ ਕਰੋੜਾਂ ਚ ਇੱਕ ਦੋ ਨੇ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ ਪ੍ਰਹਲਾਦ ਧਾਰਮਕ ਹੈ ਲੇਕਿਨ ਰੱਬੀ ਰਸ ਆਪਣੇ ਪਿਓ ਨੂੰ ਨਹੀਂ ਦੇ ਸਕੇ। ਪਰ ਪ੍ਰਹਲਾਦ ਇਤਨਾ ਵੱਡਾ ਅਗਤ ਹੈ ਚਾਰ-ਚਾਰ ਦਿਨ ਪਿਓ ਨੇ ਭੁੱਖਾ ਰੱਖਿਆ। ਲੇਕਿਨ ਇਹ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਭਰੇ પેટ ਨਾਲ ਵੀ ਨਹੀਂ ਜਪਦੇ। ਉਹ ਜੇਲ੍ਹ ਦੀ ਤੰਗ ਤਾਰੇ ਕੋਠੜੀ ਦੇ ਵਿੱਚ ਵੀ ਪ੍ਰਭੂ ਦੇ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਵਿੱਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸਵਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਬਗਵਾਨ ਹੈ ਉਮਰ ਕੀ ਹੈ 5 ਸਾਲ ਤਦ ਹੀ ਤੇ ਕਬੀਰ ਕਹਿੰਨ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿ ਲਾ ਜਪਿਓ ਹਰ ਜੈਸੇ ਮੇਰਾ ਧਾਰਮਕ ਹੈ ਮੇਰਾ ਦਾ ਪਤੀ ਚਿਤੌੜਗੜ ਦਾ ਰਾਣਾ ਧਾਰਮਕ ਨਹੀਂ ਹੈ ਉਹਨੇ ਘਰੋਂ ਹੀ ਕੱਢ ਦਿੱਤਾ ਸੀ ਜਿਨ੍ਹਾਂ ਨੇ ਇਤਿਹਾਸ ਨੂੰ ਪੜਿਆ ਹੈ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਕਿਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਕਿਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਐ ਪਰਮਾਤਮਾ ਦਾ ਕਿਤੇ ਪਤਨੀ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਜੀ ਤਾਉੜ ਗੜ ਦੇ ਰਾਣੇ ਦਾ ਮੀਰਾ ਭਾਈ ਨਾਲ ਤਾਲ ਮਿਲ ਨਹੀਂ ਬੈਠਿਆ ਔਰ ਮੇਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ हे ਪ੍ਰਭੂ ਇਤਨਾ ਰਾਸਤੋ ਮੇਰੀ ਚੌਲੀ ਚ ਪਾ ਦਿੱਤਾ ਡੁੱਲ ਡੁੱਲ ਕੇ ਪੈਂਦਾ ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ ਪ੍ਰਾਰਥਨਾ ਵੀ ਕਰਦੀ ਸੀ ਪਰ ਨਹੀਂ ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹ ਡੰਗ ਨਹੀਂ ਮਾਰਿਆ ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਭਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸ ਨੇ ਗੀਤ ਗਾਏ ਅੱਜ ਰਾਜਸਥਾਨ ਦੇ ਹੁਨਾ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ ਲਾਇਨੇ ਮੀਰਾ ਧਾਰਮਿਕ ਸੀ ਉਸਦਾ ਪਤੀ ਧਾਰਮਿਕ ਨਹੀਂ ਸੀ ਤ੍ਰਿloਚਨ ਧਾਰਮਿਕ ਸੀ ਉਹਦੀ ਪਤਨੀ ਧਾਰਮਿਕ ਨਹੀਂ ਸੀ ਇੱਕ ਸ਼ਬਦ ਤ੍ਰਿloਚਨ ਨੇ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਤ੍ਰਿloਚਨ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਦਾ ਹੈ ਪਰ ਇਹ ਵੀ ਅੰਮ੍ਰਿਤ ਵੇਲੇ ਨਾਲ ਉੱਠ ਕੇ ਗਾਲਾਂ ਹੀ ਕੱਢ ਦਈਏ ਰੱਬ ਨਾਲ ਇੱਕ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਹੈ ਇੱਕ ਪਰਮਾਤਮਾ ਦੀ ਨਿੰਦਾ ਕਰਦੀ ਹੈ ਸ਼ਬਦ ਹੈ ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ ਤ੍ਰਿਲੋਚਨ ਜੀ ਦਾ ਐ ਗਵਾਰ ਐ ਨਾ ਸਮਝ ਇਹ ਕੀ ਕਰਦੀਏ ਅੰਮ੍ਰਿਤ ਵੇਲੇ ਸਿਫਤੋ ਸਲਾਹ ਦਾ ਵਕਤ ਨਿੰਦਾ ਕਰਦੀਏ ਨਾਰਾਇਣ ਨਿੰਦਸ ਕਾਇ ਭੋਲੀ ਗਵਾਰੀ ਦੁਖ ਰਤ ਸੁਖ ਰਤ ਥਾਰੋ ਕਰਮ ਰੇ ਦੁਖੀ ਬਹੁਤ ਸੀ ਤਨ ਕਰਕੇ ਕਰੋਗੀ ਸੀ ਤੇ ਅਦਕੜ ਉਮਰ ਹੋ ਗਈ ਸੀ ਔਲਾਦ ਵੀ ਨਹੀਂ ਸੀ ਬੱਚਾ ਵੀ ਨਹੀਂ ਸੀ ਕੋ ਕਹਿੰਦੀ ਸੀ ਇਸ ਨਾਰਾਇਣ ਨੇ ਕੀ ਦਿੱਤਾ ਸਾਨੂੰ ਇਹਦੇ ਗੀਤ ਗਾਈਏ ਰੋਗ ਦਿੱਤਾ ਹੈ ਰੋਗੀ ਤਨ ਦਿੱਤਾ ਹੈ ਤੇ ਬੇਔਲਾਦ ਔਲਾਦ ਕੋਈ ਨਹੀਂ ਹੀ ਲੋੜ ਹੈ ਦੀ ਸਿਫਤ وصਲਾ ਕਰਨ ਦੀ ਕਰ ਲੋਚਨ ਸਮਝਾਉਂਦੇ ਨੇ ਦੁਖ ਰਤ ਸੁਖ ਰਤ ਥਾਰੋ ਕਰਮ ਰੇ ਦੁਖ ਸੁਖ ਤੇ ਤੇਰੇ ਕਰਮਾਂ ਦਾ ਫਲ ਹੈ ਦੁਖ ਸੁਖ ਤੇ ਫਲ ਹੈ ਤੇ ਜੇ ਫਲ ਹੈ ਤੇ ਇਸ ਦਾ ਬੀਜ ਹੈ ਉਸ ਦਾ ਬੀਜ ਹੈ ਤੇਰੇ ਕਰਮ ਤੇ ਪਹਿਲੇ ਹੀ ਤੂੰ ਦੁਖ ਭੋਗ ਰਹੀ ਹੈ ਤੇ ਫਿਰ ਉਹ ਬੀਜ ਬੋ ਰਹੀ ਹੈ ਜਿਸ ਤੋਂ ਹੋਰ ਦੁਖ ਪੈਦਾ ਹੋਵੇਗਾ ਹੋਰ ਦੁਖ ਪੈਦਾ ਹੋਵੇਗਾ ਸਮਝਾਉਂਦੇ ਨੇ लोचन अपनी पत्नी ने सारा शब्द अपनी पत्नी ਦੇ ਪ੍ਰਤੀ ਉਚਾਰਨ ਕੀਤਾ। ਲੇਕਿਨ ਪਤਨੀ ਵੀ ਆਖਿਰ ਤੇ ਲੋਚਨ ਦੀ ਸੀ। ਕਹਿਣ ਲੱਗੀ ਜਿਸ ਦੀ ਬੰਦਗੀ ਕਰਨ ਨਾਲ ਜਿਸ ਦੇ ਗੁਣ ਗਾਇਨ ਕਰਨ ਨਾਲ ਕੀਤੇ ਕਰਮ ਮਿਟੇ ਨਹੀਂ ਸਕਦੇ। ਤਾਂ ਫਿਰ ਗੁਣ ਗਾਇਨ ਕਰਨ ਦਾ ਮਤਲਬ ਕੀ ਹੈ? ਸਿਫਤੋ ਸਲਾਹ ਕਰਮ ਦਾ ਮਤਲਬ ਕੀ ਹੈ? ਬੜੀਆਂ ਦਲੀਲਾਂ ਦਿੱਤੀਆਂ ਤਿਰਲੋਚਨ ਨੇ ਕੀਤਾ ਕਰਮ ਨਹੀਂ ਮਿਟਦਾ ਕਿਰਤ ਕਰਮ ਨਹੀਂ ਮਿਟਦਾ ਔਰ ਫਿਰ ਇਸ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਚੁਕੇ ਇਸ ਵਕਤ ਪ੍ਰਕਰਨ ਨਹੀਂ ਹੈ ਮੇਰਾ ਪੂਰਬ ਲੋ ਕਿਰਤ ਕਰਮ ਨਹੀਂ ਮਿਟੇਰੀ ਘਰ ਗਏ ਹਨ ਨਹੀਂ ਮਿਟਦਾ ਪੂਰਬ ਲੋ ਕਿਰਤ ਕਰਮ ਨਹੀਂ ਮਿਟੇਰੀ ਘਰ ਗਏ ਹਨ ਕਾਂਚੇ ਮੌਜਾ ਫੀਲੇ ਰਾਮ ਚੇ ਨਾਮ ਅਗੇ ਸਵਸਥ ਮੇ ਪ੍ਰਭੂ ਦਾ ਨਾਮ ਜਪਦਾ ਕਰਮ ਤੇ ਮਿਟਣਾ ਹੀ ਨਹੀਂ। ਰਤੁਲੋਚਨ ਦੀ ਪਤਨੀ ਆਖਿਰ ਤੇ ਲੋਚਨ ਦੀ ਜੇ ਮਿਟਣਾ ਹੀ ਨਹੀਂ ਤੇ ਰਾਮ ਜਪਣ ਦਾ ਮਤਲਬ ਮਿਟਣਾ ਹੀ ਨਹੀਂ ਤੇ ਪ੍ਰਭੂ ਦੀ ਬੰਦਗੀ ਦਾ ਮਤਲਬ ਹੈ। ਪ੍ਰਭੂ ਦੀ ਬੰਦਗੀ ਮਨੁੱਖ ਦੀ ਸੁਰਤ ਨੂੰ ਮਨੁੱਖ ਦੇ ਧਿਆਨ ਨੂੰ ਇਤਨਾ ਉੱਚਾ ਕਰ ਦੇ ਦਿੰਦੀ ਹੈ। ਦੁੱਖ ਸੁਖ ਉਸ ਦੇ ਪੈਰਾਂ ਦੇ ਥੱਲੋਂ ਲੰਘ ਜਾਂਦੇ ਨੇ ਨਹੀਂ ਤੇ ਅਕਸਰ ਮਨੁੱਖਾ ਨੂੰ ਕਿਦਰੇ ਸੁਖ ਹਿਲਾ ਕੇ ਰੱਖ ਦਿੰਦੇ ਨੇ ਕਿਦੇ ਦੁੱਖ ਹਿਲਾ ਕੇ ਰੱਖ ਦਿੰਦੇ ਕੋਈ ਸੁਖ ਕਰਕੇ ਆਯਾਸ਼ ਤੇ ਬਦमाश ਹੰਕਾਰੀ ਹੋ ਗਿਆ ਕੋਈ ਦੁੱਖ ਕਰਕੇ ਬੇਚੈਨ ਤੇ ਬਿਹਾਲ ਹੋ ਗਿਆ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਸੁਖ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਦੁੱਖ ਕੋਈ ਦੁੱਖਾਂ ਦੇ ਰੋੜੇ ਨੂੰ ਨਹੀਂ ਹਟਾ ਸਕਿਆ ਕੋਈ ਸੁੱਖਾਂ ਦੇ ਰੋੜੇ ਨੂੰ ਨਹੀਂ ਰੁਕ ਗਿਆ ਉਹ ਪਰ ਉਹ ਮਨੁੱਖ ਕਸਵਟੀ ਤੇ ਪੂਰਾ ਉਤਰ ਗਿਆ ਰੋੜਿਆਂ ਦੇ ਉੱਪਰੋਂ ਲੰਘ ਆਇਆ ਹੈਨ ਰੋੜੇ ਤੇ ਕੋਈ ਗੱਲ ਨਹੀਂ ਅਸੀਂ ਰੁਕਣਾ ਨਹੀਂ ਹੈ ਦੁੱਖ ਤੇ ਕੋਈ ਗੱਲ ਨਹੀਂ ਨਾ ਸੁਖ ਨੇ ਹਿਲਾਇਆ ਨਾ ਦੁਖ ਨੇ ਹਿਲਾਇਆ ਧੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ ਜੋ ਨਰ ਦੁਖ ਮੇ ਦੁਖ ਨਹੀਂ ਮਾਨੇ ਦੁਖ ਤੇ ਆਇਆ ਹੈ ਪਰ ਹੁਣ ਦੁਖ ਮਨ ਨੂੰ ਨਹੀਂ ਛੂੰਦਾ ਅਗਰ ਤਨ ਨੂੰ ਛੂ ਵੀ ਗਿਆ ਤਾਂ ਠੀਕ ਹੈ ਹੁਣ ਉਸ ਦੁਖ ਦੇ ਪ੍ਰਤੀ ਮਨ ਵਿੱਚ ਸ਼ੋਕ ਨਹੀਂ ਪੈਦਾ ਹੁੰਦਾ ਚਿੰਤਾ ਨਹੀਂ ਪੈਦਾ ਹੁੰਦੀ ਦੁਖ ਨਹੀਂ ਪੈਦਾ ਹੁੰਦਾ ਸੰਤਾਪ ਨਹੀਂ ਪੈਦਾ ਹੁੰਦਾ ਕੋਈ ਬਾਰੋਂ ਔਕੜ ਆ ਗਈਏ ਕੋਈ ਗੱਲ ਨਹੀਂ ਕੋਈ ਤਨ ਦੇ ਚ ਰੋਗ ਪੈਦਾ ਹੋ ਗਿਆ ਕੋਈ ਗੱਲ ਨਹੀਂ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ ਸੁਖ ਸਨੇ ਅਰ ਭੈ ਨਹੀਂ ਜਾਕੇ ਤੇ ਸੁਖ ਨਾਲ ਕੋਈ ਇਤਨੀ ਹੁਣ ਪਕੜ ਵੀ ਨਹੀਂ ਰਹੇਗੀ ਕੋਈ ਬੁੱਤੀ ਪਕੜ ਵੀ ਨਹੀਂ ਰਹੇਗੀ ਨਹੀਂ ਤੇ ਅਕਸਰ ਮਨੁੱਖ ਦੀ ਜ਼ਿੰਦਗੀ ਇੰਜ ਬਤੀਤ ਆਉਂਦੀ ਹੈ ਦੁੱਖ ਸੁਖ ਕਰ ਤੇ ਜਨਮ ਫਨ ਮੋਵਾ ਦੁੱਖ ਦੇ ਚਰੋਂਦਾ ਰਿਹਾ ਸੁਖ ਦੇ ਚ ਹੱਸਦਾ ਰਿਹਾ ਫਿਰ ਮਰ ਗਿਆ ਕਿਹੀ ਮਨੁੱਖ ਦੀ ਜ਼ਿੰਦਗੀ ਹੋਰ ਕੀ ਹੈ ਮੈਨੂੰ ਛੋਟੀ ਜਿਹੀ ਗਾਥਾ ਯਾਦ ਆਈ ਹੈ ਈਰਾਨ ਦੇ ਸ਼ਹਨਸ਼ਾਹ ਨੇ ਕਿਦਰੇ ਫਿਰਦौसी ਨੂੰ ਕਿਹਾ ਮੈਂ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਜਾਣਨਾ ਚਾਹੁੰਦਾ ਸਾਰੇ ਸੰਸਾਰ ਹਰ ਮੁਲਕ ਹਰ ਕੌਮ ਦੇ ਵਿੱਚ ਜੋ ਇਤਿਹਾਸਿਕ ਵਾਕਏ ਹੋਏ ਨੇ ਜੋ ਕਾਬਲੇ ਦੇਦ ਹੋਵਨ ਕਾਬਲੇ ਸੁਨੀਦ ਹੋਵਨ ਉਹ ਮੈਂ ਜਾਣਨਾ ਚਾਹਦਾ ਤੂੰ ਸੰਸਾਰ ਦੀਆਂ ਸਾਰੀਆਂ ਇਹ ਮਹਾਨ ਘਟਨਾਵਾਂ ਲਿਖਤੀ ਰੂਪ ਦੇ ਵਿੱਚ ਮੇਰੇ ਸਾਹਮਣੇ ਲਿਆ ਫਿਰਦौसी ਸ਼ਾਇਰ ਸੀ اور ਆਕਦੇ ਗਿਆਥਲੇ ਅਰਸ਼ ਕਰਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਿਰਦौसी ਨੂੰ ਸਨਮਾਨ ਦਿੰਦੇ ਨੇ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ ਜਿੱਤ ਦੀ ਜੋ ਚਿੱਠੀ ਲਿਖੀ ਹੈ ਜ਼ਫਰਨਾਮੇ ਦਾ ਮਤਲਬ ਜਿੱਤਦੀਆਂ ਚਿੱਠੀਆਂ ਉਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਛੇ ਖੁਸ਼ ਗੁਫ਼ਤ ਫਿਰਦौसीਏ ਖੁਸ਼ਤਰ ਜ਼ਵਾ ਕੇ ਜ਼ੂਦੀ ਬਵਦਕਾਰ ਆਹਿਰਮਨਾ ਔਰੰਗਜ਼ੇ ਚਲ ਤੋ ਮੇਰੀ ਗੱਲ ਨਹੀਂ ਮੰਨਣੀ ਸੀ ਤੇਨਾ ਸੀ ਕਿਸੇ ਹੋਰ ਸੰਤ ਮਹਾਪੁਰਸ਼ ਦੀ ਗੱਲ ਨਹੀਂ ਮੰਨਣੀ ਸੀ ਤੇਨਾ ਸੀ ਕਮ ਸੇ ਕਮ ਤੇਰਾ ਦੀਨੇ ਭਰਾ ਇਸਲਾਮ ਨੂੰ ਮੰਨਣ ਵਾਲਾ ਫਿਰਦੌਸੇ ਉਹਦੀ ਗੱਲ ਹੀ ਮੰਨ ਲੈਂਦਾ ਕਿਤਨਾ ਸੋਨਾ ਉਸਨੇ ਲਿਖਿਆ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ جے خوش گفتو فردوسیے خوش تر زواں کتنا اسنے چنگا لکھیا ہے کتنے چنگے بول اسنے بولے ہیں کتنا مہان درس دیتا ہے اس نے جگت نو کہ زور دی بودکار آہیر منا جلد بازی کرنا شیطاناں دا کم ہوندا ہے جلد بازی وچ دھیان گہرا نہیں جاندہ ਤੂੰ ਇਤਨਾ ਜਲਦਬਾਜ਼ ਮਨੁੱਖ ਹੈ ਉਸੇ ਜਲਦਬਾਜ਼ੀ ਤੂੰ ਆਪਣੇ ਪਿਓ ਨੂੰ ਜੇਲ੍ਹ ਚ ਪਾਇਆ ਉਸੇ ਜਲਦਬਾਜ਼ੀ ਤੂੰ ਆਪਣੇ ਤਿੰਨੇ ਬਿਰਾ ਕਤਲ ਕੀਤੇ ਉਸੇ ਜਲਦਬਾਜ਼ੀ ਵਿੱਚ ਆ ਕੇ ਤੂੰ ਆਪਣੀ ਵੱਡੀ ਭੈਣ ਜਹਾਂ ਆਰਾ ਨੂੰ ਗੁੱਤੋਂ ਧਰੋ ਕੇ ਜੇਲ੍ਹ ਦੇ ਚ ਪਾਇਆ ਉਦਾਰੇ ਦਾ ਪਖ ਲੈਂਦੀ ਸੀ ਪਿਓ ਦਾ ਪਖ ਲੈਂਦੀ ਸੀ ਔਰਨ ਜ਼ੇਬ ਦੀ ਮੁਖਾਲਫਤ ਕਰਦੀ ਸੀ ਔਰ ਮੌਹਦੇ ਤੇ ਔਰੰਗਜ਼ੇਬ ਨੂੰ ਉਦੋਂ ਗਾਲ੍ਹਾਂ ਕੱਢਣ ਲੱਗ ਪਈ ਜਦੋਂ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰਾ ਨੂੰ ਵੀ ਕਤਲ ਕਰ ਦਿੱਤਾ ਹੈ। ਦਾਰਾ ਫਕੀਰ ਤਵੀਤ ਬੰਦਾ ਸੀ। ਦਾਨੀ ਸੁਆਦਾ ਵੀ ਸੀ ਤੇ ਗਿਆਨੀ ਵੀ ਸੀ। ਸ਼ਾਇਰ ਤਵੀਤ ਵੀ ਸੀ। ਉਸ ਨੂੰ ਵੀ ਕਤਲ ਕਰ ਦਿੱਤਾ। ਇੱਜ਼ਤ ਜਹਾਂ ਆਰਾ ਗਾਲ੍ਹਾਂ ਕੱਢਣ ਲੱਗੀਆਂ। ਔਰੰਗਜ਼ੇਬ ਨੂੰ ਝਾੜਨ ਲੱਗੇ। ਗੁੱਥੋਂ ਧਰੋ ਕੇ ਉਸ ਨੂੰ ਵੀ ਬੰਦ ਕੀਤਾ। 7 ਸਾਲ ਜੇਲ੍ਹ ਦੇ ਚ ਰਹੀ ਹੈ। ਮਰੀ ਵੀ ਜੇਲ੍ਹ ਵਿੱਚ ਮਹਾਰਾਜ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਕਮ ਸੇ ਕਮ ਤੂੰ ਫਿਰਦੌਸੀ ਦੀ ਗੱਲ ਮੰਨ ਲੈਂਦਾ ਜਲਦਬਾਜ਼ੀ ਤੇ ਸ਼ੈਤਾਨਾ ਦਾ ਕੰਮ ਆਉਂਦਾ ਤੇ ਤੇਰੇ ਹਰ ਕੰਮ ਦੇ ਤੇ ਸ਼ੈਤਾਨੀਅਤ ਦੀ ਮੋਹਰ ਲੱਗੀ ਹੋਇਆ ਕਿਉਂਕਿ ਤੂੰ ਜਲਦਬਾਜ਼ੀ ਕੀਤੇ ਹੈ ਗਹਿਰਾਈ ਨਾਲ ਸੋਚਿਆ ਹੀ ਨਹੀਂ ਕਿਸੇ ਗੱਲ ਦੀ ਜੋ ਹੈ ਤਹਿ ਦੇ ਜੋ ਹੈ ਤੂੰ ਗਿਆ ਹੀ ਨਹੀਂ ਗਹਿਰਾਈ ਦੇ ਜੋ ਹੈ ਤੂੰ ਗਏ ਹੀ ਨਹੀਂ ਉਸ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੇ ਖੁਸ਼ਗੁਫਤ ਫਿਰਦौसी ਇਹ ਖੁਸ਼ਤਰ ਜ਼ਬاں ਕਿ ਜ਼ੂਦੀ ਬਵਨ ਕਰ ਆਹਿਰ ਮਨਾ ਆਪਣੀ ਗੈਤ ਲਈ ਅਰਸ ਕਰਾਂ ਦੁੱਖ ਸੁੱਖ ਕਸਵਟੀ ਹੈ ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ ਬੁੱਧੇਰੇ ਆਨੋ ਸੋਖ ਨੇ ਰੋਕ ਕੇ ਰੱਖਿਆ ਹੋਇਆ ਹੈ ਬੁਥੇਰਿਆਂ ਨੂੰ ਦੁੱਖ ਨੇ ਰੋਕ ਕੇ ਰੱਖਿਆ ਹੈ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਹੈ ਅੰਮ੍ਰਿਤ ਵੇਲੇ ਉੱਠ ਕੇ ਨਿਤਨੇ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ ਇਤਨਾ ਬੇਚੈਨ ਹੈ ਨਹੀਂ ਜਪ ਕਰ ਸਕਦਾ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਹੈ ਥੀਏਟਰ ਕਲਬ ਜੂਏਖਾਨੇ ਸ਼ਰਾਬਖਾਨਿਆਂ ਦੇ ਦਰਵਾਜ਼ਿਆਂ ਦਾ ਇਸ ਨੂੰ ਪਤਾ ਹੈ ਗੁਰਦੁਆਰੇ ਦਾ ਤੇ ਰਸਤਾ ਹੀ ਭੁੱਲ ਗਿਆ ਧਰਮ ਮੰਦਰ ਦਾ ਤੇ ਰਸਤਾ ਹੀ ਭੁੱਲ ਗਿਆ اور ਕੋਈ ਇਤਨਾ ਦੁਖਿਆਰਾ ਹੈ ਇਤਨਾ ਦੁਖੀ ਹੈ ਇਤਨਾ ਬੇਚੈਨ ਹੋ ਗਿਆ ਇਤਨਾ ਪਰੇਸ਼ਾਨ ਹੋ ਗਿਆ ਗੁਰਦੁਆਰੇ ਆਣ ਨੂੰ ਇਸ ਦਾ ਜੀ ਨਹੀਂ ਕਰਦਾ ਦੁੱਖ ਇਸ ਨੂੰ ਆਣ ਹੀ ਨਹੀਂ ਦਿੰਦਾ ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਕੋਈ ਸੁਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਪਰਮਾਤਮਾ ਦੀ ਹੋਰ ਕੋਈ ਕਸੌਟੀ ਨਹੀਂ ਹੈ ਇਹੀ ਕਸੌਟੀ ਹੈ कबीर कसौटी राम की झूठा टिके न कोई राम कसौटी सो सहे जो मर जीवा